ਹੁਣ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਚਮਕੌਰ ਦੀ ਗੜੀ ਨੂੰ ਛੱਡਣ ਲੱਗੇ ਨੇ। ਇੱਥੋਂ ਮਾਛੀਵਾੜੇ ਦੇ ਜੰਗਲਾਂ ਨੂੰ ਪਾਤਸ਼ਾਹ ਨੇ ਚਾਲਾ ਮਾਰਨਾ ਹੈ। ਪੁਰਾਤਨ ਸਰੋਤ ਸੂਰਜ ਪ੍ਰਕਾਸ਼ ਗ੍ਰੰਥ, ਪਾਤਸ਼ਾਹੀ ਗੁਰਬਿਲਾਸ ਪਾਤਸ਼ਾਹੀ ਛੇਵੀਂ, ਗੁਰਬਿਲਾਸ ਪਾਤਸ਼ਾਹੀ ਦਸਵੀਂ, ਜਨਮ ਸਾਖੀ ਭਾਈ ਮਣੀ ਸਿੰਘ, ਇਹ ਪੁਰਾਤਨ ਪ੍ਰਮਾਣਿਤ ਤੱਥ ਨੇ ਇਸ ਗੱਲ ਦੇ ਕਿ ਜਦੋਂ ਚਮਕੌਰ ਦੀ ਗੜੀ ਤੋਂ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਨਿਕਲਦੇ ਨੇ ਤੇ ਕਲਗੀ ਤੋੜਾ ਪੰਜ ਸਿੱਖਾਂ ਨੂੰ ਸੌਂਪ ਕੇ ਜਾਂਦੇ ਨੇ। ਉਹ ਪੰਜ ਸਿੱਖਾਂ ਦਾ ਜ਼ਿਕਰ ਇੱਦਾਂ ਹੈ: ਭਾਈ ਦਇਆ ਸਿੰਘ ਜੀ, ਭਾਈ ਧਰਮ ਸਿੰਘ ਜੀ, ਭਾਈ ਮਾਨ ਸਿੰਘ ਜੀ, ਭਾਈ ਸੰਗਤ ਸਿੰਘ ਜੀ ਤੇ ਭਾਈ ਸੰਤ ਸਿੰਘ ਜੀ, ਜਿਨ੍ਹਾਂ ਦੇ ਵਿੱਚੋਂ ਭਾਈ ਸੰਗਤ ਸਿੰਘ ਜੀ ਨੂੰ ਜਿਹੜਾ ਉਹਨਾਂ ਦਾ ਜ਼ਿਕਰ ਜ਼ਿਆਦਾਤਰ ਮਿਲਦਾ ਹੈ। ਦੀਨ ਦੁਨੀਆ ਦੇ ਮਾਲਕ ਇੱਥੋਂ ਤਾਰੇ ਦੀ ਸੇਧ ਲੈ ਕੇ ਤਾਰਿਆਂ ਦੀ ਛਾਵਾਂ ਹੁੰਦੇ ਹੋਏ ਇੱਕ ਨਿਸ਼ਾਨਾ ਮਿੱਥ ਕੇ ਕਿ ਅਸੀਂ ਇਸ ਪਾਸੇ ਨੂੰ ਜਾਣਾ ਹੈ। ਪਾਤਸ਼ਾਹ ਇੱਥੋਂ ਚਮਕੌਰ ਦੀ ਗੜੀ ਛੱਡਦੇ ਨੇ, ਨੰਗੇ ਪੈਰੀ ਮਾਛੀਵਾੜੇ ਦੇ ਜੰਗਲਾਂ ਨੂੰ ਤੁਰੇ ਜਾ ਰਹੇ ਨੇ। ਕੱਲੇ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਤੁਰੇ ਜਾ ਰਹੇ ਨੇ ਮਾਛੀਵਾੜੇ ਦੇ ਜੰਗਲਾਂ ਨੂੰ। ਬਹਿਲੋਲ ਨਗਰ ਆਉਂਦਾ ਏ ਰਸਤੇ ਦੇ ਵਿੱਚ, ਮੇਰੇ ਪਾਤਸ਼ਾਹ ਦੇ, ਮੇਰੇ ਹਜ਼ੂਰ ਦੇ ਨੰਗੇ ਪੈਰ ਨੇ। ਤੁਰ ਤੁਰ ਕੇ ਬੜਾ ਮੰਦੜਾ ਹਾਲ ਹੈ, ਸਰੀਰ ਥਕਾਵਟ ਦੇ ਵਿੱਚ ਹੈ, ਆਰਾਮ ਮੰਗਦਾ ਏ, ਕਿਉਂਕਿ ਪਾਤਸ਼ਾਹ ਲੰਮੇ ਸਮੇਂ ਤੋਂ ਤੁਰੇ ਆ ਰਹੇ ਨੇ। ਹੁਣ ਪਾਤਸ਼ਾਹ ਨੂੰ ਪਿਆਸ ਲੱਗੀ ਹੈ। ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਇੱਥੇ ਖੂਹ ਵੇਖਦੇ ਨੇ। ਇਹ ਬਹਿਲੋਲ ਨਗਰ ਦੇ ਬਾਹਰ-ਬਾਹਰ ਇੱਕ ਬਾਗ ਹੈ ਜਿੱਥੇ ਖੂਹ ਹੈ। ਖੂਹ ਤੋਂ ਪਾਤਸ਼ਾਹ ਜਲ ਛਕਦੇ ਨੇ ਤੇ ਜਲ ਛਕ ਕੇ ਤੇ ਆਰਾਮ ਜਿਹੜਾ ਕਰਨਾ ਚਾਹੁੰਦੇ ਨੇ ਦੀਨ ਦੁਨੀਆ ਦੇ ਮਾਲਕ। ਕਿਸੇ ਵੇਲੇ ਮੇਰਾ ਪਾਤਸ਼ਾਹ ਕਲਗੀਆਂ ਵਾਲਾ ਸੀ, ਤਾਜਾਂ ਵਾਲਾ ਸੀ, ਬਾਜਾਂ ਵਾਲਾ ਸੀ। ਅੱਜ ਵਿਖੜੇ ਪੈੜਿਆਂ ਥਾਂ, ਵਿਖੜੇ ਪੈਂਡਿਆਂ ਥਾਈਂ ਹੁੰਦਾ ਹੋਇਆ ਦੀਨ ਦੁਨੀਆ ਦਾ ਮਾਲਕ ਮਾਛੀਵਾੜੇ ਦੇ ਜੰਗਲਾਂ ਦੇ ਵਿੱਚ ਕੰਡਿਆਂ ਦੀ ਸੇਜ ਵਿਛਾ ਕੇ ਤੇ ਪਾਤਸ਼ਾਹ ਕੰਡਿਆਂ ਦੇ ਉੱਤੇ ਸੌਣ ਲੱਗਾ ਏ। ਕੈਸਾ ਸਮਾਂ ਹੈ, ਪਰ ਮੇਰੇ ਪਾਤਸ਼ਾਹ ਉਸ ਪਰਮਾਤਮਾ ਦੀ ਰਜ਼ਾ ਦੇ ਵਿੱਚ ਨੇ। ਆਪਣੇ ਦੋਵੇਂ ਵੱਡੇ ਪੁੱਤਰ ਵੀ ਬਾਹਰ ਆਏ ਨੇ, ਛੋਟਿਆਂ ਦਾ ਕੁਝ ਪਤਾ ਨਹੀਂ ਅਜੇ। ਪਾਤਸ਼ਾਹ ਉਸ ਮਾਲਕ ਦੇ ਹੁਕਮ ਦੇ ਵਿੱਚ ਤੁਰੇ ਜਾ ਰਹੇ ਨੇ। ਇੱਥੇ ਪਾਤਸ਼ਾਹ ਨੇ ਵਿਸ਼ਰਾਮ ਕੀਤਾ।
ਉਧਰੋਂ ਭਾਈ ਦਇਆ ਸਿੰਘ ਜੀ, ਧਰਮ ਸਿੰਘ ਜੀ ਤੇ ਭਾਈ ਮਾਨ ਸਿੰਘ ਜੀ ਪਿੱਛੇ ਚੱਲਦੇ ਚੱਲਦੇ ਇਹ ਜਥਿਆਂ ਦੇ ਵਿੱਚ ਵੰਡੇ ਹੋਏ ਸੀ। ਪਤਾ ਚੱਲਦਾ ਏ ਬਹਿਲੋਲ ਦੇ ਬਾਗ ਦੇ ਵਿੱਚ ਜਦੋਂ ਆਉਂਦੇ ਨੇ, ਇੱਕ ਮਾਲੀ ਤੋਂ ਪਤਾ ਲੱਗਦਾ ਏ। ਮਾਲੀ ਤੋਂ ਪੁੱਛਦੇ ਨੇ ਤੇ ਉਸ ਦੇ ਪੁੱਛਣ ਤੇ ਉਹ ਮਾਲੀ ਦੱਸਦਾ ਏ ਕਿ ਜਿਸ ਤਰ੍ਹਾਂ ਦਾ ਤੁਸੀਂ ਲਿਬਾਸ ਪਾਇਆ ਏ, ਇਸੇ ਲਿਬਾਸ ਦੇ ਵਿੱਚ ਇੱਕ ਮਨੁੱਖ ਥੋੜਾ ਦੂਰ ਖੂਹ ਦੇ ਲਾਗੇ ਜਿਹੜਾ ਆਰਾਮ ਫਰਮਾ ਰਿਹਾ ਏ, ਤੁਸੀਂ ਜਾ ਕੇ ਵੇਖ ਲਓ, ਸ਼ਾਇਦ ਤੁਹਾਡੀ ਭਾਲ ਖਤਮ ਹੋ ਜਾਵੇ। ਇੱਧਰ ਤਿੰਨੇ ਸਿੱਖ ਜਦੋਂ ਪਤਾ ਲੱਗਦਾ ਏ ਕਿ ਮੇਰੇ ਪਾਤਸ਼ਾਹ ਇੱਥੇ ਕੰਡਿਆਂ ਦੇ ਸੇਜ ਦੇ ਉੱਪਰ ਸੁੱਤੇ ਹੋਏ ਨੇ, ਭੁੰਜੇ ਹੀ ਸੁੱਤੇ ਹੋਏ ਨੇ, ਪਾਤਸ਼ਾਹ ਨੂੰ ਨਮਸਕਾਰ ਕਰਦੇ ਨੇ, ਦੀਨ ਦੁਨੀਆ ਦੇ ਮਾਲਕ ਨੂੰ। ਪਾਤਸ਼ਾਹ ਦੇ ਨਾਲ ਜੋ ਰਸਤੇ ਦਾ ਹਾਲ ਸੀ ਉਸ ਦੀ ਗੱਲਬਾਤ ਹੁੰਦੀ ਹੈ, ਉਸ ਦੀ ਵਿਚਾਰ ਹੁੰਦੀ ਹੈ। ਇੱਥੋਂ ਤਿੰਨੇ ਸਿੱਖ ਤੇ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਅਗਲੇ ਪੈਂਡੇ ਵੱਲ ਨੂੰ ਜਿਹੜਾ ਪੰਧ ਸ਼ੁਰੂ ਕਰਦੇ ਨੇ, ਗੁਲਾਬੇ ਦੇ ਪਿੰਡ ਜਾਂਦੇ ਨੇ। ਗੁਲਾਬਾ ਸਤਿਗੁਰਾਂ ਨਾਲ ਬੜਾ ਪਿਆਰ ਕਰਦਾ ਹੈ। ਜਦੋਂ ਪਤਾ ਲੱਗਦਾ ਹੈ ਕਿ ਦੀਨ ਦੁਨੀਆ ਦੇ ਮਾਲਕ ਗੁਰੂ ਗੋਬਿੰਦ ਸਿੰਘ ਸਾਹਿਬ ਮਹਾਰਾਜ ਜੀ ਮੇਰੇ ਪਿੰਡ ਵਿੱਚ ਆਏ ਨੇ, ਮੇਰੇ ਨਗਰ ਵਿੱਚ ਆਏ ਨੇ, ਤੇ ਗੁਲਾਬਾ ਗਰਮ ਗਰਮ ਦੁੱਧ ਦਾ ਗੜਵਾ ਭਰ ਕੇ ਲੈ ਕੇ ਆਉਂਦਾ ਏ, ਮੇਰੇ ਪਾਤਸ਼ਾਹ ਨੂੰ ਛਕਾਉਂਦਾ ਏ, ਤਿੰਨਾਂ ਸਿੱਖਾਂ ਨੂੰ ਛਕਾਉਂਦਾ ਏ ਤੇ ਛਕਣ ਤੋਂ ਬਾਅਦ ਪਾਤਸ਼ਾਹ ਦੇ ਨਾਲ ਬਚਨ ਬਿਲਾਸ ਕਰਦਾ ਏ, ਬੜਾ ਪ੍ਰੇਮ ਕਰਦਾ ਏ ਪਾਤਸ਼ਾਹ ਦੇ ਨਾਲ। ਤੇ ਪਾਤਸ਼ਾਹ ਨੂੰ ਕਹਿ ਰਿਹਾ ਕਿ ਮਹਾਰਾਜ ਜੀ, ਆਪ ਜੀ ਹੁਣ ਮੇਰੇ ਨਗਰ ਦੇ ਵਿੱਚ ਆਏ ਹੋ, ਕਿਰਪਾ ਕਰੋ ਤਰਸ ਦੇ ਘਰ ਦੇ ਵਿੱਚ ਆ ਕੇ ਮੇਰੇ ਘਰ ਦੇ ਵਿੱਚ ਚਰਨ ਪਾਓ, ਇੱਕ ਵਾਰੀ ਮੇਰੇ ਘਰ ਦੇ ਵਿੱਚ ਜ਼ਰੂਰ ਆਓ। ਜਿਸ ਤਰ੍ਹਾਂ ਦੀਨ ਦੁਨੀਆ ਦੇ ਮਾਲਕ ਇਸ ਗੁਲਾਬੇ ਦੇ ਘਰੇ ਜਾ ਰਹੇ ਨੇ ਤੇ ਕਿਸ ਤਰ੍ਹਾਂ ਇਸ ਦੀ ਮਨੋਕਾਮਨਾ ਪੂਰੀ ਹੋ ਰਹੀ ਹੈ, ਇਸ ਦੀ ਦਿਲ ਦੀ ਭਾਵਨਾ ਪਾਤਸ਼ਾਹ ਨੇ ਪ੍ਰਵਾਨ ਕੀਤੀ, ਉਸ ਵੇਲੇ ਦਾ ਸਾਰਾ ਵੇਰਵਾ ਕਵਿਤਾ ਦੇ ਵਿੱਚ ਇਹੋ ਦਰਸ਼ਨ ਕਰੋ ਜੀ।
ਦੋਵੇਂ ਹੱਥ ਜੋੜ ਕੇ ਗੁਲਾਬਾ ਆਖਦਾ, ਚਿਰਾਂ ਤੋਂ ਉਡੀਕਦਾ ਸਾਰਾ ਮੈਂ ਆਪ ਦਾ, ਚਿਰਾਂ ਤੋਂ ਉਡੀਕਦਾ ਸਾਰਾ ਮੈਂ ਆਪ ਦਾ।
ਮਸਾਂ ਕਿਤੇ ਖੁੱਲੇ ਨੇ ਮੱਥੇ ਦੇ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਓ ਦੋਵੇਂ ਹੱਥ ਜੋੜ ਕੇ ਗੁਲਾਬਾ ਆਖਦਾ, ਚਿਰਾਂ ਤੋਂ ਉਡੀਕਦਾ ਸਾਰਾ ਮੈਂ ਆਪ ਦਾ, ਚਿਰਾਂ ਤੋਂ ਉਡੀਕਦਾ ਸਾਰਾ ਮੈਂ ਆਪ ਦਾ।
ਓ ਮਸਾਂ ਕਿਤੇ ਖੁੱਲੇ ਨੇ ਮੱਥੇ ਦੇ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਸੀਨੇ ਵਿੱਚ ਸਿੱਕ ਹੈ ਤੁਸਾਂ ਦੇ ਪਿਆਰ ਦੀ, ਅੱਖੀਆਂ ਨੂੰ ਤਾਂਘ ਰਹਿੰਦੀ ਹੈ ਦੀਦਾਰ ਦੀ, ਅੱਖੀਆਂ ਨੂੰ ਤਾਂਘ ਰਹਿੰਦੀ ਹੈ ਦੀਦਾਰ ਦੀ।
ਓ ਆਸਾਂ ਦਾ ਬੰਬੀਹਾ ਨਿੱਤ ਗਾਉਂਦਾ ਰਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਆਨੰਦਪੁਰ ਜਾਣ ਜਾਣ ਰਿਆ ਕਰਦਾ, ਸ਼ਾਹੀ ਫੌਜਾਂ ਕੋਲ ਪਹੁੰਚਿਆ ਨਾ ਡਰਦਾ, ਸ਼ਾਹੀ ਫੌਜਾਂ ਕੋਲ ਪਹੁੰਚਿਆ ਨਾ ਡਰਦਾ।
ਓ ਸ਼ੂਕ ਦੇ ਚਫੇਰੇ ਮੌਤ ਵਾਲੇ ਨਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਦਿਨ ਲੰਘ ਜਾਂਦਾ ਰਾਤ ਨੂੰ ਤਕਾਉਂਦਿਆਂ, ਰਾਤ ਲੰਘ ਜਾਂਦੀ ਦਿਨ ਨੂੰ ਤਕਾਉਂਦਿਆਂ, ਰਾਤ ਲੰਘ ਜਾਂਦੀ ਦਿਲ ਨੂੰ ਵਰਾਉਂਦਿਆਂ।
ਓ ਜੱਤੇ ਪੈਰ ਰਹਿੰਦਾ ਕਰਦਾ ਵਿਰਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਧਰ ਕੇ ਧਿਆਨ ਤੁਸਾਂ ਨੂੰ ਤੇ ਆਉਂਦਾ ਰਿਹਾ, ਦੀਦ ਦਾ ਦਵਾਨਾ ਉਸੀਆਂ ਵੀ ਪਾਉਂਦਾ ਰਿਹਾ, ਦੀਦ ਦਾ ਦਵਾਨਾ ਉਸੀਆਂ ਵੀ ਪਾਉਂਦਾ ਰਿਹਾ।
ਓ ਚੂਰੀਆਂ ਖਵਾਈਆਂ ਤੇ ਉਡਾਏ ਕਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਕਿਰਪਾ ਤੁਹਾਡੀ ਕਾਹੇ ਦੀ ਨਾ ਥੋੜ ਜੇ, ਬਸ ਇੱਕ ਦਾਸ ਨੂੰ ਤੁਸਾਂ ਦੀ ਲੋੜ ਜੇ, ਬਸ ਇੱਕ ਦਾਸ ਨੂੰ ਤੁਸਾਂ ਦੀ ਲੋੜ ਜੇ।
ਓ ਪੂਰੀ ਕਰੋ ਦਾਤਾ ਮਨ ਦੀ ਮੁਰਾਦ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਮੰਜ਼ਲਾਂ ਨੂੰ ਮਾਰਿਆ ਪਿਆ ਕੇ ਚੱਲ ਕੇ, ਹਿੰਦ ਵਾਸੀਆਂ ਲਈ ਲੱਖਾਂ ਦੁੱਖ ਝੱਲ ਕੇ, ਹਿੰਦ ਵਾਸੀਆਂ ਲਈ ਲੱਖਾਂ ਦੁੱਖ ਝੱਲ ਕੇ।
ਓ ਸੁੱਤੀ ਤਕਦੀਰ ਮੇਰੀ ਪਈ ਐ ਜਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਬਿਦਰ ਦੇ ਘਰੋਂ ਜਿਵੇਂ ਭਗਵਾਨ ਨੇ ਤਾਰਿਆ ਗਰੀਬ ਗੋਪੀਆਂ ਦੇ ਕਾਨ ਨੇ, ਤਾਰਿਆ ਗਰੀਬ ਗੋਪੀਆਂ ਦੇ ਕਾਨ ਨੇ।
ਓ ਕੀਤਾ ਸਵੀਕਾਰ ਸੀ ਅਲੂਣਾ ਸਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਪੁੱਛਦੇ ਸੀ ਲੋਕੀ ਗੁਰੂ ਕਦੋਂ ਆਉਣਗੇ, ਡੁੱਬਦੇ ਜੀਵਾਂ ਦੇ ਬੇੜੇ ਪਾਰ ਲਾਉਣਗੇ, ਡੁੱਬਦੇ ਜੀਵਾਂ ਦੇ ਬੇੜੇ ਪਾਰ ਲਾਉਣਗੇ।
ਓ ਰਾਹ ਵਿੱਚ ਬੈਠੇ ਬਾਲ ਕੇ ਚਿਰਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।
ਹੋ ਪਾ ਦਿਓ ਝਲਕ ਇੱਕ ਰੱਬੀ ਨੂਰ ਦੀ, ਦਾਸ ਕਰੇ ਸੇਵਾ ਰੱਜ ਕੇ ਹਜੂਰ ਦੀ, ਦਾਸ ਕਰੇ ਸੇਵਾ ਰੱਜ ਕੇ ਹਜੂਰ ਦੀ।
ਓ ਭਾਗੋ ਵਾਲੀਏ ਦੇ ਘਰੇ ਕਰੋ ਬਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ, ਲਾ ਦਿਓ ਗਰੀਬ ਦੀ ਕੁੱਲੀ ਨੂੰ ਭਾਗ ਜੀ।